ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH. ਪਿੰਡ ਮਰਾੜ ਕਲਾਂ ਵਿਖੇ ਨਵ ਨਿਯੁਕਤ ਬਣੀ ਪੰਚਾਇਤ ਵੱਲੋਂ ਪਿੰਡ ਵਾਸੀਆਂ ਨੂੰ ਸਹੂਲਤਾਂ ਦੇਣ ਲਈ ਪਿੰਡ ਵਿੱਚ ਖੋਲ੍ਹਿਆ ਦਫ਼ਤਰ ਅਤੇ ਕੀਤੀ ਗਈ ਪਹਿਲੀ ਮੀਟਿੰਗ। ਸਰਪੰਚ ਵੱਲੋਂ ਪਿੰਡ ਵਿੱਚ ਖੰਡਰ ਬਣੀਆਂ ਇਮਾਰਤਾਂ ਨੂੰ ਮੁੜ ਤੋਂ ਸੁੰਦਰ ਬਣਾਉਣ ਦਾ ਪਿੰਡ ਵਾਸੀਆਂ ਨੂੰ ਦਿੱਤਾ ਭਰੋਸਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਰਾੜ ਕਲਾਂ ਵਿਖੇ ਨਵੀਂ ਚੁਣੀ ਗਈ ਪੰਚਾਇਤ ਵੱਲੋਂ ਆਪਣੇ ਘਰ ਦੀ ਬਜਾਏ ਪਿੰਡ ਵਾਸੀਆਂ ਨੂੰ ਪੰਚਾਇਤੀ ਸਹੂਲਤਾਂ ਦੇਣ ਲਈ ਖੰਡਰ ਪਏ ਪੁਰਾਣੇ ਦਫ਼ਤਰ ਨੂੰ ਮੁਰੰਮਤ ਕਰਕੇ ਖੋਲ੍ਹਿਆ ਪਹਿਲਾ ਅਤੇ ਨਵਾਂ ਦਫ਼ਤਰ। ਇਸ ਸਬੰਧੀ ਪਿੰਡ ਦੇ ਸਰਪੰਚ ਬਲਜੀਤ ਸਿੰਘ ਕੰਗ ਵੱਲੋਂ ਸਾਡੇ ਪੱਤਰਕਾਰ ਪ੍ਰਦੀਪ ਕੁਮਾਰ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੀਟਿੰਗ ਸਾਬਕਾ ਅਤੇ ਮੌਜੂਦਾ ਪੰਚ ਸਰਪੰਚਾਂ ਤੋਂ ਇਲਾਵਾ ਪਿੰਡ ਦੇ ਸੂਝਵਾਨ ਵਿਅਕਤੀਆਂ ਨੂੰ ਸ਼ਾਮਲ ਕਰਕੇ ਪਿੰਡ ਦੇ ਵਿਕਾਸ ਲਈ ਦਲੀਲਾਂ ਅਤੇ ਸਹਿਯੋਗ ਦੀ ਮੰਗ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਉਹਨਾਂ ਵੱਲੋਂ ਪਿੰਡ ਵਿੱਚ ਖੰਡਰ ਦਾ ਰੂਪ ਧਾਰਨ ਕਰ ਚੁੱਕੀਆਂ ਪੰਚਾਇਤੀ ਇਮਾਰਤਾਂ ਨੂੰ ਮੁੜ ਤੋਂ ਮੁਰੰਮਤ ਕਰਕੇ ਨਵੀਂ ਦਿੱਖ ਬਣਾਉਣ ਦਾ ਲੋਕਾਂ ਨੂੰ ਦਿੱਤਾ ਭਰੋਸਾ। ਇਹ ਵੀ ਦੱਸਿਆ ਜਾਂਦਾ ਹੈ ਕਿ ਪਿੰਡ ਵਿੱਚ ਪਾਰਟੀ ਬਾਜ਼ੀ ਕਾਰਨ ਨਰੇਗਾ ਮਜ਼ਦੂਰਾਂ ਦਾ ਕੰਮ ਬੰਦ ਕੀਤਾ ਹੋਇਆ ਸੀ, ਉਸ ਨੂੰ ਵੀ ਮੁੜ ਤੋਂ ਚਾਲੂ ਕਰਕੇ ਹਰ ਵਿਅਕਤੀ ਨੂੰ ਕੰਮ ਦੇਣ ਦਾ ਭਰੋਸਾ ਦਿੱਤਾ ਗਿਆ। ਉਹਨਾਂ ਇਹ ਵੀ ਆਖਿਆ ਕਿ ਸਾਡੀ ਪੰਚਾਇਤ ਵੱਲੋਂ ਮਿਲੇ ਅਧਿਕਾਰਾਂ ਅਨੁਸਾਰ ਹੀ ਛੋਟੇ-ਛੋਟੇ ਕਈ ਮਸਲਿਆਂ ਨੂੰ ਪਿੰਡ ਦੇ ਦਫ਼ਤਰ ਵਿੱਚ ਹੀ ਸੁਲਝਾਇਆ ਜਾਵੇਗਾ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਰਪੰਚ ਸਾਹਿਬ, ਪਹਿਲਾਂ ਤਾਂ ਸਾਡੇ ਮੀਡੀਆ ਵੱਲੋਂ ਜਿਹੜੀ ਤੁਸੀਂ ਨਵੀਂ ਪਿਰਤ ਪਾਈ ਆ ਵੀ ਇੱਥੇ ਦਫ਼ਤਰ ਬਣਾ ਕੇ ਇੱਕ ਪੰਚਾਇਤ ਚਲਾਉਣ ਦੀ, ਇਹਦੇ ਸੰਬੰਧ 'ਚ ਪ੍ਰਸ਼ੰਸਾ ਕੀਤੀ ਜਾਂਦੀ ਆ।
ਧੰਨਵਾਦ ਜੀ ਬਹੁਤ।
ਤੇ ਇਸ ਮੀਟਿੰਗ ਦਾ ਮੰਤਵ ਕੀ ਆ, ਜਿਹੜਾ ਲੋਕਾਂ 'ਚ ਮੈਸੇਜ ਲੈ ਕੇ ਜਾਣਾ ਆਪਾਂ?
ਦੇਖੋ ਜੀ, ਇੱਕ ਇਹਦਾ ਮੰਤਵ ਆ, ਜਿਹੜੀ ਇੱਕ ਪੰਚਾਇਤ ਆ, ਆਮ ਜਿਹੜੀ ਰੂਟੀਨ ਚੱਲਦੀ ਆ, ਜਦੋਂ ਸਰਪੰਚ ਬਣ ਜਾਂਦਾ, ਸਰਪੰਚ ਦੇ ਘਰ ਤੱਕ ਹੀ ਸੀਮਤ ਰਹਿ ਜਾਂਦੀ ਆ।
ਜੀ।
ਕੋਈ ਪੰਚਾਇਤ ਦੀ ਮੀਟਿੰਗ ਨਹੀਂ ਹੁੰਦੀ, ਕੋਈ ਗ੍ਰਾਮ ਸਭਾ ਦੀ ਕੋਈ ਮੀਟਿੰਗ ਨਹੀਂ ਹੁੰਦੀ।
ਓਕੇ।
ਸਾਡਾ ਜਿਹੜਾ ਮੇਰਾ ਇੱਕੋ ਇੱਕ ਮੰਤਵ ਆ ਵੀ ਜੇ ਜੋ ਕਾਨੂੰਨ ਮੁਤਾਬਕ ਸਹੀ ਤਰੀਕੇ ਨਾਲ ਪੰਚਾਇਤ ਹੁੰਦੀ ਆ, ਬਣਾਈ ਜਾਂਦੀ ਆ, ਉਸੇ ਤਰੀਕੇ ਨਾਲ ਹੀ ਇਹ ਪੰਚਾਇਤ ਚਲਾਈ ਜਾਵੇ ਤੇ ਪਿੰਡ ਦੇ ਵਿਕਾਸ ਕਾਰਜਾਂ ਦਾ, ਹੋਰ ਕਈ ਜਿਹੜੇ ਕਾਰਜ ਆ, ਉਹਦੇ 'ਚ ਕਾਫੀ ਜਿਹੜੀ ਲੋਕਾਂ ਨੂੰ ਸਹਾਇਤਾ ਵੀ ਮਿਲਦੀ ਆ ਤੇ ਲੋਕਾਂ ਨੂੰ ਨਵੀਆਂ ਗਾਈਡਲਾਈਨਾਂ ਵੀ ਮਿਲਦੀਆਂ, ਕੁਝ ਸਿੱਖਣ ਨੂੰ ਵੀ ਮਿਲਦਾ।
ਜੀ।
ਸਾਡਾ ਜਿਹੜਾ ਮੇਨ ਮਕਸਦ ਆ ਇੱਕ ਦਫ਼ਤਰ ਖੋਲ੍ਹਣ ਦਾ ਮਤਲਬ ਆ ਵੀ ਘੱਟੋ ਘੱਟ ਸਾਰੀ ਪੰਚਾਇਤ ਦੀ 10-12 ਦਿਨਾਂ ਬਾਅਦ ਮੀਟਿੰਗ ਹੋਵੇ, ਫਿਰ ਗ੍ਰਾਮ ਸਭਾ ਜਿਹੜੀ ਪਿੰਡ ਦੀ ਮੀਟਿੰਗ ਹੋਵੇ, ਸਾਰੇ ਲੋਕਾਂ ਨੂੰ ਪਤਾ ਹੋਵੇ ਕਿ ਪਿੰਡ ਦੇ ਵਿੱਚ ਕੀ ਕੰਮ ਕਰਨੇ ਆ, ਕਿਵੇਂ ਕਰਨੇ ਆ, ਹਰ ਇੱਕ ਬੰਦੇ ਨੂੰ ਜਿਹੜੀ ਆ ਇਸ ਬਾਰੇ ਗਿਆਨ ਹੋਵੇ ਤੇ ਜਿਹੜਾ ਪੰਚਾਇਤ ਦੇ ਕੰਮਕਾਰ ਆ ਉਹ ਜਿਹੜੇ ਪਾਰਦਰਸ਼ੀ ਢੰਗ ਨਾਲ ਚੱਲਣ।
ਇਹ ਸਰ, ਕਿਹੜੇ ਕਿਹੜੇ ਕੰਮ ਆ ਜਿਨ੍ਹਾਂ ਦੀ ਸ਼ੁਰੂਆਤ ਅੱਜ ਕੀਤੀ ਜਾਊਗੀ?
ਅੱਜ ਅਸੀਂ ਸਭ ਤੋਂ ਪਹਿਲਾਂ ਜੀ ਨਰੇਗਾ ਦੇ ਕੰਮ ਸ਼ੁਰੂ ਕਰਨ ਲੱਗੇ ਆ ਜੀ। ਕਿਉਂਕਿ ਨਰੇਗਾ ਦੇ ਕੰਮ ਕਾਫੀ ਚਿਰ ਤੋਂ ਬੰਦ ਪਏ ਆ ਜੀ। ਤੇ ਪਿੰਡ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਵੀ ਨਰੇਗਾ ਦੇ ਜਿਹੜੇ ਲੋਕ ਘਰੇ ਬੈਠੇ ਆ ਵੀ ਸ਼ੁਰੂ ਕਰੋ। ਇਹ ਅੱਜ ਨਰੇਗਾ ਦੇ ਜਿਹੜੇ ਕੱਲ੍ਹ ਤੋਂ ਅਸੀਂ ਕੰਮ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਜਿਵੇਂ ਜਿਵੇਂ ਸਰਕਾਰ ਦੀਆਂ ਹਦਾਇਤਾਂ ਆਉਣਗੀਆਂ, ਕੋਈ ਫੰਡਸ ਆਉਣਗੇ, ਜਿਵੇਂ ਆਉਣਗੇ, ਉਵੇਂ ਜਿਹੜੇ ਪਿੰਡ ਦੇ ਵਿਕਾਸ ਤੇ ਕੰਮ ਸ਼ੁਰੂ ਕਰਾਂਗੇ।
ਇੱਕ ਤੁਹਾਡੇ ਕੋਲੋਂ ਹੁਣੇ ਹੁਣੇ ਸੁਣਿਆ ਸੀਗਾ ਵੀ ਜਿਹੜੀਆਂ ਪੁਰਾਣੀਆਂ ਇਮਾਰਤਾਂ ਬਣੀਆਂ ਹੋਈਆਂ ਪੰਚਾਇਤੀ, ਵੀ ਉਹਨਾਂ ਦੀ ਦਿੱਖ ਸੁਧਾਰਨ ਵਾਲੇ ਪਾਸੇ ਵੀ ਧਿਆਨ ਦਿੱਤਾ ਜਾਊਗਾ, ਇਹਦੇ ਸੰਬੰਧ 'ਚ ਕੀ?
ਬਿਲਕੁਲ ਜੀ, ਦੇਖੋ, ਇਹ ਜਿਹੜੀ ਇੱਕ ਸਰਕਾਰ ਦੇ ਜਿਹੜੇ ਇੰਨੇ ਪੈਸੇ ਦੀ ਇਨਵੈਸਟਮੈਂਟ ਕੀਤੀ ਹੈ ਜੀ, ਜੀ। ਸਾਡੇ ਕਮਿਊਨਿਟੀ ਹਾਲ ਬਣਿਆ, ਦੇਖੋ ਜਿੱਥੇ ਬੈਠੇ ਹਾਂ, ਕਿੰਨੇ ਲੱਖਾਂ ਰੁਪਈਏ ਲਾ ਕੇ ਬਣਿਆ। ਉਹਦੇ ਵਿੱਚ ਪਿੰਡ ਨੂੰ ਐਡੀ ਵੱਡੀ ਸਹੂਲਤ ਸੀ। ਪਹਿਲਾਂ ਇੱਥੇ ਲੜਕੀਆਂ ਦੀ ਮੈਰਿਜ, ਮੁੰਡਿਆਂ ਦੀ ਮੈਰਿਜ ਵੀ ਇੱਕ ਦੋ ਚਾਰ ਹੋਈਆਂ, ਪਰ ਅੱਜ ਜਿਹੜੇ ਕਬੂਤਰਖਾਨਾ ਬਣੇ ਪਏ ਆ, ਸਾਰੇ ਸ਼ੀਸ਼ੇ ਟੁੱਟੇ ਪਏ ਆ, ਜੰਗਲੇ, ਕੋਈ ਦਰਵਾਜ਼ਾ ਨਹੀਂ ਲੱਗ ਰਿਹਾ, ਫਰਸ਼ਾਂ ਬੈਠੀਆਂ ਪਈਆਂ, ਐਡੀਆਂ ਕੀਮਤੀ ਜਿਹੜੀਆਂ ਬਿਲਡਿੰਗਾਂ ਉਹ ਬਿਲਕੁਲ ਖੰਡਰ ਬਣ ਕੇ ਰਹਿ ਗਈਆਂ। ਇਹ ਸਾਡੀ ਤਮੰਨਾ ਵੀ ਜਿਹੜਾ ਇਹਨਾਂ ਦੀ ਰਿਪੇਅਰ ਵੱਲ ਧਿਆਨ ਦਿੱਤਾ ਜਾਵੇ, ਜੇ ਲੋਕਾਂ ਦੇ ਕੰਮ ਆਉਣ, ਕੰਮ ਜਿਹੜੇ ਕੰਮ ਵਾਸਤੇ ਬਣੀਆਂ ਉਹ ਬਿਲਡਿੰਗਾਂ ਉਸੇ ਕੰਮ ਹੀ ਆਉਣ। ਆਹ ਹੁਣ ਸਾਡਾ ਜਿਹੜਾ ਜਿੱਥੇ ਬਣੇ ਪੰਚਾਇਤ ਘਰ ਬਣਿਆ ਸੀ, ਪਰ ਇਹ ਪੰਚਾਇਤ ਘਰ ਬਣੇ ਨੂੰ ਪਤਾ ਨਹੀਂ ਕਿੰਨਾ ਚਿਰ ਹੋ ਗਿਆ, ਪਰ ਇਹ ਮੀਟਿੰਗ ਇਹਦੀ ਪਹਿਲੀ ਮੀਟਿੰਗ ਹੋ ਰਹੀ ਆ ਪੰਚਾਇਤ ਦੀ ਇਸ ਪੰਚਾਇਤ ਘਰ 'ਚ।
ਸਰ, ਜਿਹੜੇ ਅੱਜ ਦੀ ਮੀਟਿੰਗ ਦੇ ਵਿੱਚ ਭਾਗ ਲੈ ਰਹੇ ਆ ਪੰਚ ਸਰਪੰਚ ਆਏ, ਇਹ ਸਾਬਕਾ ਵੀ ਵਿੱਚ ਆ, ਮੌਜੂਦਾ ਵੀ ਵਿੱਚ ਆ, ਇਸ ਤੋਂ ਇਲਾਵਾ ਮਹਿਲਾਵਾਂ ਦੀ ਗਿਣਤੀ ਘੱਟ ਦੇਖਣ ਨੂੰ ਮਿਲਦੀ ਆ, ਆਪਣੀ ਪੰਚਾਇਤ 'ਚ ਚੋਣ ਨਹੀਂ ਹੋਈ ਕੋਈ?
ਨਹੀਂ, ਚੋਣ ਹੋਈ ਹੈ ਜੀ। ਅੱਜ ਅਸੀਂ ਜਿਹੜੀ ਪਹਿਲੀ ਮੀਟਿੰਗ ਹੈ, ਇਹਦੇ 'ਚ ਮਹਿਲਾਵਾਂ ਬੁਲਾਈਆਂ ਨਹੀਂ ਗਈਆਂ। ਓਕੇ। ਕਿਉਂਕਿ ਜਿਹੜੀ ਅੱਜ ਅਸੀਂ ਚਾਰਜ ਵੀ ਜੇ ਕੱਲ੍ਹ ਲੈਣਾ ਪੰਚਾਇਤ ਦਾ, ਓਕੇ। ਇਹ ਅਸੀਂ ਨਰੇਗਾ ਦੀ ਅੱਜ ਕੰਮ ਸ਼ੁਰੂ ਕਰਨ ਦੀ ਜਿਹੜੀ ਮੀਟਿੰਗ ਆ ਸਾਡੀ ਸੀ। ਜੀ। ਨਰੇਗਾ ਦੇ ਕੰਮ ਸ਼ੁਰੂ ਕਰਨੇ ਆ, ਉਹ ਜਿਹੜੇ ਮਹਿਲਾਵਾਂ ਦਾ ਇਕੱਠ ਆ, ਉਹ ਅਸੀਂ ਗੁਰੂ ਘਰ ਕੀਤਾ ਹੋਇਆ ਹੈ। ਓਕੇ। ਉੱਥੇ ਸਾਰੀਆਂ ਲੇਡੀਜ਼ ਵਗੈਰਾ ਉੱਥੇ ਗੁਰੂ ਘਰ ਇਕੱਠੇ ਹੋ ਕੇ ਬੈਠੇ ਆ।
ਪਿੰਡ ਵਾਸੀਆਂ ਨੂੰ ਕੀ ਸਹਿਯੋਗ ਦੇਣ ਲਈ ਮੈਸੇਜ ਆ?
ਅੱਜ ਤਾਂ ਸਾਡਾ ਤਾਂ ਜੀ ਬੇਨਤੀ ਆ ਵੀ ਪੰਚਾਇਤ ਦਾ ਪਿੰਡ ਵਾਸੀ ਜਿਹੜੇ ਪੂਰਾ ਸਹਿਯੋਗ ਦੇਣ। ਪਿੰਡ ਦੇ ਸਹਿਯੋਗ ਨਾਲ ਹੀ ਜਿਹੜੇ ਪੰਚਾਇਤਾਂ ਚੱਲਦੀਆਂ। ਜੀ। ਪੰਚਾਇਤ ਤਾਂ ਹੀ ਕੰਮ ਕਰਦੀ ਜੇ ਪਿੰਡ ਦਾ ਸਹਿਯੋਗ ਹੋਵੇ, ਇਕੱਲਾ ਬੰਦਾ ਕੋਈ ਨਹੀਂ ਕਰ ਸਕਦਾ। ਜਿਹੜੀ ਪਿੰਡ ਦੀ ਪੰਚਾਇਤ ਆ ਇਹ ਜਾਂ ਪਿੰਡ ਦਾ ਸਰਪੰਚ ਆ, ਇਹ ਪਿੰਡ ਦੇ ਸੇਵਾਦਾਰ ਹੁੰਦੇ ਆ। ਜੇ ਸਹੀ ਪੰਜਾਬੀ ਦੇ ਵਿੱਚ ਆਖੀਏ ਤਾਂ ਸਰਪੰਚ ਨੂੰ ਮੁੱਖ ਸੇਵਾਦਾਰ, ਪੰਚਾਇਤ ਜਿਹੜੀ ਸੇਵਾਦਾਰ ਹੁੰਦੀ ਆ ਪਿੰਡ ਦੀ, ਤੇ ਜਿਹੜੇ ਆਮ ਲੋਕ ਆ ਉਹ ਵੀ ਪਿੰਡ ਦੇ ਸੇਵਾਦਾਰ ਬਣ ਕੇ ਜੇ ਨਾਲ ਸਾਥ ਦੇਣ ਤੇ ਪਿੰਡ ਦੇ ਜਿਹੜੇ ਕੰਮ ਆ ਬਹੁਤ ਵਧੀਆ ਤਰੀਕੇ ਨਾਲ ਹੋ ਸਕਦੇ ਆ।
Okay sir.